Terima ਹੋਵਾ 9:10 ਦਾ ਟਾਈਮ ਸੀਗਾ ਜੀ ਤੇ ਬਠਿੰਡੇ ਤੋਂ ਜੰਮੂ ਸਾਈਡ ਚੱਲੀ ਸੀਗੀ ਟ੍ਰੇਨ 19223 ਤੇ ਉਹਦੇ ਥੱਲੇ ਇੱਕ ਰੇਲਵੇ ਸਟੇਸ਼ਨ ਕੋਟਕਪੂਰਾ ਦੇ ਪਲੇਟਫਾਰਮ ਨੰਬਰ 1 ਤੇ ਇੱਕ ਵਿਅਕਤੀ ਦੀ ਮੌਤ ਹੋ ਗਈ ਜਿਸ ਦੀ ਉਮਰ ਕਰੀਬ ਤਕਰੀਬਨ 25-26 ਸਾਲ ਜਿਸ ਦੀ ਅਸੀਂ ਜਾਂਮਾ ਤਲਾਸ਼ੀ ਦੇ ਵਿੱਚੋਂ ਉਸ ਦਾ ਇੱਕ ਆਧਾਰ ਕਾਰਡ ਮਿਲਿਆ ਜੀ ਜਿਸ ਦਾ ਨਾਂ ਜੀ ਚਰਮਲਜੀ ਚਰਮਲ ਪ੍ਰੀਤ ਸਿੰਘ ਸਨ ਆਫ ਲਖਵਿੰਦਰ ਸਿੰਘ ਪਿੰਡ ਹਰੀਨੋ ਸਨ ਆ ਸਾਦਰਕੋਟ ਪੁਰਾ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਜੀ ਤੇ ਇਹਦੇ ਦੇ ਵਾਰਸ ਆ ਰਹੇ ਆ ਜੀ ਤੇ ਵਾਰਸਾਂ ਦੇ ਜੋ ਬਿਆਨ ਲਿਖਾਉਣਗੇ ਉਸ ਤੇ ਕਾਰਵਾਈ ਕੁਝ ਪਤਾ ਲੱਗਦਾ ਕਿ ਇਹ ਕਿਹੋ ਜਿਹਾ ਹਾਸਾ ਹੋਇਆ ਜੀ ਸਾਰੇ ਪਲੇਟਫਾਰਮ ਤੇ ਰੀਅਰ ਸੈਟ ਸੀਗਾ ਤੇ ਜਿੱਥੇ ਦਾ ਕੋਈ ਪਤਾ ਲੱਗਾ ਜੀ ਇਹ ਰੇਲਵੇ ਲਾਈਨ ਆ ਟ੍ਰੇਨ ਕ੍ਰਾਸ ਕਰਨ ਲੱਗਾ ਠੀਕ ਹੈ ਤੇ ਉੱਥੇ ਹਾਦਸੇ ਦਾ ਸ਼ਿਕਾਰ ਹੋ ਉਹਨ ਸਰ ਰਿਵਲੀ ਕਰਦੇ ਜੀ। ਕਰਵੇ ਉਹਨਾਂ ਦੇ ਸਰ ਕਰਦੇ ਆ ਰਹੇ ਜੀ ਤੇ ਉਹਨਾਂ ਦੇ ਪਰਿਵਾਰ ਦੇ ਮੁਤਾਬਕ ਜਿਹੜੀ ਕਰਵੀ 194 ਬੀਐਨਐਸਐਸ ਜਿਤਾਏ ਤੇ ਕਰਵੀ ਕਰਕੇ ਪੋਸਟਮਾਰਟ ਕਰਵਾ ਕੇ ਉਹਨਾਂ ਦੇ ਹਵਾਲੇ ਦਿੱਤੀ ਜਾਂਦਾ।